ਹਾਂਜੀ ਦੋਸਤੋ, ਅੱਜ ਦਾ ਸਵਾਲ ਹੈ, ਤੀਹ ਕਿਲੋਗ੍ਰਾਮ ਮਠਿਆਈ ਤੋਂ ਦੋ ਬਟਾ ਤਿੰਨ ਕਿਲੋਗ੍ਰਾਮ ਭਾਰ ਦੇ ਕਿੰਨੇ ਮਠਿਆਈ ਦੇ ਪੈਕਟ ਬਣਾਏ ਜਾ ਸਕਦੇ ਹਨ? ਕਦੇ ਵੀ ਆਪਾਂ ਕੋਈ ਚੀਜ਼ ਵੰਡਣੀ ਹੋਵੇ, ਜਿਸ ਤਰ੍ਹਾਂ ਤੀਹ ਕਿਲੋਗ੍ਰਾਮ ਮਠਿਆਈ ਨੂੰ ਆਪਾਂ ਦੋ ਬਟਾ ਤਿੰਨ ਕਿਲੋਗ੍ਰਾਮ ਭਾਰ ਦੇ ਪੈਕਟ ਬਣਾਉਣੇ ਆ, ਉਸ ਵਿੱਚ ਵੰਡਣਾ ਹੈ। ਕਦੇ ਵੀ ਵੰਡਣਾ ਹੋਵੇ ਜਾਂ ਲਾਈਨਾਂ ਵਿੱਚ ਵੰਡਣਾ ਹੋਵੇ ਤਾਂ ਉਸ ਵੇਲੇ ਆਪਾਂ ਹਮੇਸ਼ਾ ਹੀ ਭਾਗ ਕਰਨੀ ਹੈ। ਤੀਹ ਭਾਗ ਦੋ ਬਟਾ ਤਿੰਨ। ਹੁਣ ਕਦੇ ਵੀ ਬਟਿਆਂ ਵਿੱਚ ਭਾਗ ਕਰਨੀ ਹੋਵੇ ਤਾਂ ਇਸ ਦੀ ਬਹੁਤ ਸਿੰਪਲ ਟ੍ਰਿਕ ਹੈ, ਭਾਗ ਦੀ ਆਪਾਂ ਗੁਣਾ ਬਣਾ ਸਕਦੇ ਹਾਂ। ਜਿਸ ਤਰੀਕੇ ਨਾਲ ਆਪਾਂ ਤੀਹ ਉਸ ਤਰੀਕੇ ਨਾਲ ਲਿਖ ਦੇਣਾ ਹੈ ਤੇ ਭਾਗ ਦੀ ਆਪਾਂ ਗੁਣਾ ਬਣਾ ਦੇਵਾਂਗੇ। ਗੁਣਾ ਬਣਾਉਣ ਤੋਂ ਬਾਅਦ ਜਿਹੜੀ ਦੂਸਰੀ ਰਕਮ ਹੋਵੇਗੀ ਦੋ ਬਟਾ ਤਿੰਨ, ਇਹ ਉਲਟ ਜਾਵੇਗੀ, ਤਿੰਨ ਉੱਪਰ ਆ ਜਾਵੇਗਾ ਤੇ ਦੋ ਥੱਲੇ ਆ ਜਾਵੇਗਾ। ਹੁਣ ਇਸ ਤੋਂ ਬਾਅਦ ਆਪਾਂ ਇਸ ਨੂੰ ਕੱਟ ਦੇਣਾ ਹੈ। ਦੋ ਨੂੰ ਉੱਪਰ ਵਾਲੀ ਰਕਮ ਨਾਲ ਕੱਟਾਂਗੇ, ਇੱਕ ਦੋ ਨੂੰ ਦੂਣੀ ਤੇ ਪੰਦਰਾਂ ਦੂਣਾ ਤੀਹ। ਆਪਣੇ ਕੋਲੇ ਪੰਦਰਾਂ ਗੁਣਾ ਤਿੰਨ ਬਚ ਗਿਆ ਹੈ। ਪੰਦਰਾਂ ਨੂੰ ਤਿੰਨ ਨਾਲ ਗੁਣਾ ਕੀਤੀ, ਪੰਦਰਾਂ ਤੀਆ ਪੰਤਾਲੀ। ਇਹ ਆਪਣਾ ਆਨਸਰ ਹੋਵੇਗਾ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਰਿਓ, ਹੋਰ ਵੀਡੀਓ ਵੇਖਣ ਲਈ ਮੇਰਾ ਚੈਨਲ ਸਬਸਕ੍ਰਾਈਬ ਕਰਿਓ। Thank you thank you for watching my video.